ਸਤਿ ਸ੍ਰੀ ਅਕਾਲ ਜੀ। ਦਹੀਂ ਨੂੰ ਚੰਗੀ ਤਰ੍ਹਾਂ ਫੈਂਟ ਕੇ ਲੱਸੀ ਬਣਾ ਲਈ ਦੀ ਆਪਾਂ। ਇਹਦੇ ਵਿੱਚ ਇੱਕ ਕੌਲੀ ਬੇਸਣ ਦੀ ਪਾ ਕੇ ਇਹਨੂੰ ਚੰਗੀ ਤਰ੍ਹਾਂ ਫੈਂਟਿਆ। ਇਹ ਜੀਰਾ, ਸਾਬਤੇ ਮੇਥੇ, ਹਰੀ ਮਿਰਚ, ਸਾਬਤਾ ਧਨੀਆ, ਨਮਕ ਤੇ ਹਲਦੀ ਪਾ ਕੇ ਮਿਕਸ ਕਰ ਦੇਣਾ ਆ। ਪਤੀਲੀ ਹੋਰ ਰੱਖੀ, ਉਹ ਚ ਪਾਤਾ ਪਾਣੀ, ਉਬਾਲ ਕੇ ਇਹ ਚ ਪਾ ਦੇਣਾ। ਕੜੀ ਪਕੌੜਾ ਬਣਾਉਣ ਲੱਗੇ ਇਸ ਤਰ੍ਹਾਂ ਇੱਕ ਵਾਰੀ ਕੜੀ ਬਣਾ ਕੇ ਦੇਖਿਓ, ਬਹੁਤ ਹੀ ਟੇਸਟੀ ਬਣਦੀ। ਜਦ ਤੱਕ ਇਹਨੂੰ ਉਬਾਲੀ ਆ ਕੇ ਇੱਦਾਂ ਥੱਲੇ ਨਾ ਹੋਵੇ ਨਾ ਨਾ ਕੜੀ, ਇਹਦੇ ਵਿੱਚੋਂ ਕੜਛੀ ਨਾ ਕੱਢੋ। ਬਾਅਦ ਚ ਘੱਟ ਕਰਕੇ ਆਪਾਂ ਢੱਕ ਦਿੱਤਾ ਸੀ, ਨਾਲ ਦੀ ਨਾਲ ਪਕੌੜੇ ਬਣਾ ਲਏ ਆ। ਜੀਰਾ ਪਾਤਾ, ਕੜੀ ਪੱਤਾ ਪਾਤਾ, ਅਦਰਕ ਲਸਣ ਪਾਤਾ, ਇਹਨੂੰ ਆਪਾਂ ਪਕਾ ਕੇ ਪਿਆਜ਼ ਪਾ ਲੈਣਾ ਆ। ਇਹ ਤੋਂ ਬਾਅਦ ਆਪਾਂ ਪਾਏ ਸੀ ਟਮਾਟਰ। ਤੇ ਇੱਥੇ ਮੇਰੇ ਕੋਲੋਂ ਵੀਡੀਓ ਜਿਹੜੀ ਹੋ ਗਈ ਜੀ ਸਕਿੱਪ ਤੜਕੇ ਦੀ, ਠੀਕ ਆ ਜੀ। ਤੜਕਾ ਪਕਾ ਕੇ ਆਪਾਂ ਇਹਦੇ ਵਿੱਚ ਪਾ ਦਿੱਤਾ ਸੀ ਤੇ ਨਾਲੇ ਪਾਤੇ ਆਪਾਂ ਪਕੌੜੇ। ਵੀਡੀਓ ਕੱਟ ਹੋ ਗਈ ਮੇਰੇ ਕੋਲੋਂ, ਸੌਰੀ। ਤੇ ਤੜਕਾ ਜਿੱਦਾਂ ਆਪਾਂ ਪਕਾਣਾ ਹੀ ਆ, ਪਕਾ ਕੇ ਆਪਾਂ ਇਹ ਚ ਪਾਤਾ ਤੇ ਬਾਅਦ ਚ ਆਪਾਂ ਪਕੌੜੇ ਪਾਤੇ। ਦੇਖੋ, ਕੜੀ ਪਕੌੜਾ ਬਹੁਤ ਸੋਹਣਾ ਬਣ ਕੇ ਤਿਆਰ ਹੋ ਗਿਆ। ਫੁੱਲ ਵੀਡੀਓ ਮੇਰੀ ਬਲਜਿੰਦਰ ਕਿਚਨ ਚੈਨਲ ਤੇ ਸਰਚ ਕਰ ਲਿਆ ਕਰੋ ਜੀ। ਸਤਿ ਸ੍ਰੀ ਅਕਾਲ ਜੀ।